ਸੁਰਿੰਦਰ ਜੀ, ਨਵਜੋਤ ਸਿੰਘ ਸਿੱਧੂ ਦੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਵੇਖਦੇ ਹੋ ਬਤੌਰ ਸਿਆਸਤਦਾਨ?
ਮੈਂ ਤੇ ਉਹਨਾਂ ਨੂੰ Comedian ਦੇ ਤੌਰ ਤੇ ਦੇਖਦਾ।
ਜੀ ਜੀ ਜੀ
ਪਹਿਲਾਂ ਕ੍ਰਿਕਟਰ ਸੀਗੇ, ਹੁਣ Comedian ਹੈ ਜ਼ਿਆਦਾ। ਉਹ ਸਿਆਸਤ ਵਿੱਚ ਆ ਕੇ ਕੋਈ ਹਲਚਲ ਨਹੀਂ ਪਾ ਪਾਣਗੇ।
ਜੀ
ਹਾਂ, ਕਿਉਂਕਿ ਸਿਆਸਤ ਉਹ ਨਾ ਦਲ ਬਦਲੂ ਹੈਗੇ।
ਜੀ
ਉਹ ਪਹਿਲਾਂ ਉਹਦੇ 'ਚ ਸੀਗੇ ਬੀਜੇਪੀ 'ਚ, ਫਿਰ ਅ, ਕਾਂਗਰਸ 'ਚ ਆ ਗਏ।
ਬੀਜੇਪੀ ਚ ਹੂੰ
ਹੁਣ ਵੀ ਸ਼ਾਇਦ ਉਹਨਾਂ ਦਾ ਦਲ ਬਦਲ ਕੇ ਇੱਧਰ ਮਾਨ ਵੱਲ ਨਾ ਆ ਜਾਵੇ, ਆਮ ਆਦਮੀ ਪਾਰਟੀ ਵੱਲ। ਕੋਈ ਉਹਨਾਂ ਦੀ ਦੀਨ ਮਜ਼ਹਬ ਨਹੀਂ ਹੈ, ਉਹ ਸਿਰਫ ਚੁਟਕਲੇ ਸੁਣਾ ਸਕਦੇ ਆ ਜੀ।
ਲੱਗਦਾ ਕਿ ਉਹ ਅ, ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ?
ਬਿਲਕੁਲ ਲੱਗਦਾ ਜੀ। ਮੈਂ ਤੇ ਕਹਿੰਦਾ ਬੀਜੇਪੀ 'ਚ ਵੀ ਦੁਬਾਰਾ ਆ ਸਕਦੇ ਆ।
ਪਰ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਕਿਹਾ ਜਾ ਰਿਹਾ, ਉਹਨਾਂ ਦੀ ਪਤਨੀ ਦਾ ਇੱਕ ਬਿਆਨ ਆਇਆ ਕਿ ਅਸੀਂ ਅ, ਬਤੌਰ ਸੀਐਮ ਚਿਹਰਾ ਉਹਨਾਂ ਨੂੰ ਉਤਾਰਨਾ ਚਾਹੁੰਦੇ ਹਾਂ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਉਹਨਾਂ ਦਾ ਬਿਆਨ ਹੈ ਸਿਰਫ, ਉਹ ਕੁਝ ਕਰ ਨਹੀਂ ਸਕਦੇ।
ਹੂੰ
ਉਹ ਆਪ ਹੀ ਸਿਆਸਤ ਤੋਂ ਬਾਹਰ ਹੈ ਇਸ ਟਾਈਮ।
ਜੀ
ਉਹ ਆਪ ਤੇ ਵਿਚਾਰੀ ਹੁਣੇ ਕੈਂਸਰ ਪੇਸ਼ੈਂਟ, ਕੈਂਸਰ ਤੋਂ ਠੀਕ ਹੋ ਕੇ ਆਈ ਹੈ।
ਜੀ
ਉਹ ਇਦਾਂ ਦੇ ਬਿਆਨ ਦੇਣਾ ਉਹਨਾਂ ਵਾਸਤੇ ਗਲਤ ਹੈ।
ਹੂੰ
ਬਾਕੀ ਇਹ ਹੈ, ਜੇ ਬੀਜੇਪੀ ਆਈ ਤੇ ਮੈਂ ਤੁਹਾਨੂੰ ਭਾਵੀ ਮੁੱਖ ਮੰਤਰੀ ਮਿਸਿਸ ਰਾਸ਼ੀ ਅਗਰਵਾਲ, ਇਹ ਸ਼ੋਰ ਹੈ।
ਜੀ
ਜੇ ਬੀਜੇਪੀ ਪੰਜਾਬ ਦੇ ਵਿੱਚ ਆ ਜਾਂਦੀ ਹੈ ਤੇ ਰਾਸ਼ੀ ਅਗਰਵਾਲ ਮੁੱਖ ਮੰਤਰੀ ਪੱਕਾ ਬਣੇਗੀ।
ਹੂੰ ਜੀ। ਸੋ ਨਵਜੋਤ ਸਿੰਘ ਸਿੱਧੂ ਹਾਜ਼ਰ ਜਵਾਬ ਬਹੁਤ ਨੇ, ਜਿਵੇਂ ਕ੍ਰਿਕਟ ਦੇ ਵਿੱਚ ਜਾਂ ਕਾਮੇਡੀ ਸ਼ੋਜ਼ ਦੇ ਵਿੱਚ ਹਾਜ਼ਰ ਜਵਾਬੀ ਉਹਨਾਂ ਦੀ ਅ, ਕਾਬਿਲੇ ਤਾਰੀਫ ਮੰਨੀ ਗਈ ਹੈ, ਸਿਆਸਤ ਦੇ ਵਿੱਚ ਕਿਵੇਂ ਆ?
ਉਹ ਹਾਜ਼ਰ ਜਵਾਬ ਹੈ। ਨਹੀਂ, ਉਹ ਸਿਆਸਤ ਵਿੱਚ ਉਹ ਕਮਜ਼ੋਰ ਹੈ ਥੋੜ੍ਹੇ ਜਿਹੇ।
ਜੀ
ਹਾਂ, ਅ, ਵੈਸੇ ਚੁਟਕਲੇ, ਕਾਮੇਡੀ ਸ਼ੋਅ ਜਾਂ ਜਿਵੇਂ ਹੁਣ ਅੱਜ ਕੱਲ੍ਹ ਇੰਡੀਆ ਗੋਟਸ ਟੈਲੈਂਟ ਚੱਲ ਰਿਹਾ, ਉਹਦੇ 'ਚ ਜੱਜ ਬਣੇ ਹੋਏ ਨੇ, ਬਹੁਤ ਅੱਛੇ ਨੇ।
ਹੂੰ।